ਦੇਸ਼ ਭਰ ਦੇ ਅੰਦਰ ਅੱਜ ਸੀਨੀਅਰ ਸਿਟੀਜ਼ਨ ਡੇ ਮਨਾਇਆ ਜਾ ਰਿਹਾ ਤੇ ਅਸੀਂ ਅੱਜ ਪਹੁੰਚੇ ਹਾਂ ਬਠਿੰਡਾ ਦੇ ਬਿਰਧ ਆਸ਼ਰਮ ਵਿਖੇ, ਜਿੱਥੇ 48 ਦੇ ਲਗਭਗ ਨੇ ਜਿਹੜੇ ਇੱਥੇ ਆਪਣਾ ਬਜ਼ੁਰਗ ਨੇ, ਜਿਹੜੇ ਇੱਥੇ ਆਪਣਾ ਰਹਿ ਰਹੇ ਤੇ ਆਪਣਾ ਜਿਹੜਾ ਗੁਜ਼ਰ ਬਸਰ ਕਰ ਰਹੇ ਨੇ। ਸਾਡੇ ਨਾਲ ਇੱਥੇ ਇੱਕ ਆਪਣਾ ਹੈਗੇ ਬਜ਼ੁਰਗ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗਿਰਧਾਰੀ ਲਾਲ ਬਾਂਸਲ ਹੈ ਜੀ।
ਗਿਰਧਾਰੀ ਲਾਲ ਜੀ, ਕਿੰਨਾ ਚਿਰ ਹੋ ਗਿਆ ਇਸ ਬਿਰਧ ਆਸ਼ਰਮ ਦੇ?
ਮੈਨੂੰ 14 ਸਾਲ ਪੂਰੇ ਹੋ ਗਏ ਜੀ ਇੱਥੇ।
14 ਸਾਲ ਹੋ ਗਏ।
ਹਾਂਜੀ।
ਜੇ ਆਪਾਂ ਗੱਲ ਕਰੀਏ, ਤੁਸੀਂ ਇਸ ਤੋਂ ਪਹਿਲਾਂ ਕੀ ਕੰਮ ਕਰਦੇ ਸੀ?
ਮੈਂ ਪੰਜਾਬ ਨੈਸ਼ਨਲ ਬੈਂਕ 'ਚ ਸੀਗਾ ਜੀ।
ਕਿੱਥੇ ਕਿੱਥੇ ਹੋ ਪੰਜਾਬ ਨੈਸ਼ਨਲ?
ਮੈਂ ਬਠਿੰਡੇ ਵੀ ਰਿਹਾ ਜੀ, ਕੋਟਕਪੂਰੇ ਰਿਹਾ, ਦਿੱਲੀ ਰਿਹਾ, ਪੰਜ ਜਗ੍ਹਾ।
ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਸੀਗੇ, ਚੰਗੀ ਸੈਲਰੀ ਹੋਣੀ ਹੈ, ਫਿਰ ਬਿਰਧ ਆਸ਼ਰਮ ਕੀ ਕੀ ਕਰਨ?
ਦੇਖੋ ਜੀ, ਮੈਂ ਦੱਸਦਾ ਗੱਲ, 15-16 ਸਾਲ ਪਹਿਲਾਂ ਮੇਰੀ ਵਾਈਫ ਦੀ ਡੈਥ ਹੋ ਗਈ। ਮੇਰੇ ਤਿੰਨ ਬੱਚੇ ਹੈ, ਵੱਡੀ ਬੇਟੀ ਦਿੱਲੀ ਸੈਟਲ ਹੈ ਤੇ ਛੋਟੀ ਉਰੇ ਬਸੰਤ ਵਿਹਾਰ ਤੇ ਮੁੰਡਾ ਮੇਰਾ ਗਣੇਸ਼ਾ ਬਸਤੀ ਰਹਿੰਦਾ ਹੈ। ਮੁੰਡੇ ਨਾਲ ਤੇ ਉਹਦੀ ਵਾਈਫ ਨਾਲ ਮੇਰੀ ਮਤਲਬ ਕਿ ਅੰਡਰਸਟੈਂਡਿੰਗ ਨਹੀਂ ਬਣ ਸਕੀ। ਉਹ ਰੋਜ਼ ਪੁਲਿਸ ਥਾਣਾ, ਲੜਾਈ ਝਗੜਾ, I don't like that. ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਆਪਣੇ ਸੋਰਸ ਨਾਲ ਮਿਲ ਕੇ ਬਿਰਧ ਆਸ਼ਰਮ 'ਚ ਮਿਲ ਕੇ ਇੰਤਜ਼ਾਮ ਕਰ ਲਿਆ। ਮੈਂ ਕਿਹਾ ਜੀ, ਤੁਸੀਂ ਆਪਣੇ ਖੁਸ਼ ਰਹੋ, ਮੈਂ ਆਪਣੇ ਆਪ ਆਪਣਾ ਗੁਜ਼ਾਰਾ ਕਰੂੰਗਾ। ਮੈਨੂੰ ਪੈਨਸ਼ਨ ਆ ਰਹੀ ਹੈ, ਮੈਂ ਕੋਈ ਤੁਹਾਡੇ ਤੇ ਬੋਝ ਨਹੀਂ ਆ, ਬਸ।
ਗੱਲ ਕਰੀਏ, ਪੋਤਾ ਪੋਤੀ ਵੀ ਹੋਣਗੇ, ਦੋਹਤੇ ਦੋਹਤੀਆਂ ਵੀ ਹੋਣਗੇ, ਆਉਂਦੇ ਆਉਂਦੇ ਆ ਸਾਰੇ ਹੁਣ?
ਦੇਖੋ ਜੀ, ਵੈਰੀ ਫਰੈਂਕ, ਮਤਲਬ ਵੀ ਕਦੇ ਕਦਾਈ ਵਨਸ ਇਨ ਏ ਬਲੂ ਮੂਨ ਆ ਜਾਣ। ਹੁਣ ਮਤਲਬ ਕਿ ਮੈਨੂੰ ਕੋਈ ਸ਼ਿਕਾਇਤ ਵੀ ਨਹੀਂ, ਮਤਲਬ ਕਿ ਵੀ ਮੇਰਾ ਪੋਤਾ ਵੀ ਵੱਡਾ ਹੋ ਗਿਆ, ਦੋਹਤੀਆਂ ਇੱਕ ਵਿਆਹੀ ਵੀ ਗਈ, ਤਿੰਨ ਦੋਹਤੀਆਂ ਜਵਾਨ ਨੇ, ਮਤਲਬ ਕਿ ਸਾਰੀਆਂ, ਮਤਲਬ ਕਿ ਵੀ ਇਹਨਾਂ ਹਾਲਾਤ 'ਚ ਮੇਰੇ ਬੇਟੀਆਂ ਤੋਂ ਨਿਕਲਣਾ ਵੀ ਔਖਾ ਹੈ। ਉਹਨਾਂ ਦੀ ਲੁੱਕ ਆਫਟਰ 'ਚ ਮਤਲਬ ਕਿ ਉਹਨਾਂ ਨੂੰ ਪੂਰਾ ਟਾਈਮ ਦੇਣਾ ਪੈਂਦਾ ਹੈ। ਤੇ ਮੁੰਡੇ ਦੀ ਵੀ ਪੋਜੀਸ਼ਨ ਇਹ ਹੈ, ਪ੍ਰਾਈਵੇਟ ਜੌਬ ਹੈ, ਮਤਲਬ ਕਿ ਇੱਕ ਸੰਡੇ ਮਿਲਦਾ ਉਹਨੂੰ ਛੁੱਟੀ ਦਾ, ਉਹ ਦਿਨ ਘਰ ਦੇ ਕੰਮ ਵੀ ਹੁੰਦੇ। ਮੈਂ ਵੀ ਸਮਝਦਾ ਇਸ ਗੱਲ ਨੂੰ, ਇਹ ਟਾਈਮ ਮੈਂ ਵੀ ਵੇਖਿਆ ਹੈ। ਮੇਰੀ ਇਹ ਸ਼ਿਕਾਇਤ ਨਹੀਂ ਵੀ ਮਤਲਬ ਕਿ 24 ਘੰਟੇ ਮਤਲਬ ਕਿ ਮੇਰੇ ਸਿਰ ਤੇ ਹੀ ਬੈਠੇ ਖੜੇ ਰਹਿਣ ਉਹ, ਇਹ ਨਹੀਂ, ਇੰਨਾ ਨਹੀਂ ਸੋਚਣਾ ਚਾਹੀਦਾ ਬਜ਼ੁਰਗਾਂ ਨੂੰ। ਉਹਨਾਂ ਦੀ ਵੀ ਆਪਣੀ ਲਾਈਫ ਹੈ। ਹੁਣ ਸੰਡੇ ਹੈ ਜਿਵੇਂ, ਉਹਨਾਂ ਦੇ ਵੀ ਘੰਟਾ ਅੱਧਾ ਘੰਟਾ ਘੁੰਮਣ ਫਿਰਨ ਨੂੰ ਜੀ ਕਰਦਾ ਹੈ, ਕੁਛ ਘਰ ਦੇ ਵੀ ਬਹੁਤ ਕੰਮ ਹੁੰਦੇ ਆ। ਤੇ ਬਜ਼ੁਰਗਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਉਹਨਾਂ ਦੇ ਬੱਚੇ ਮਤਲਬ ਕਿ ਉਹਨਾਂ ਦੇ ਸਿਰਹਾਣੇ ਹੀ ਖੜੇ ਰਹਿਣ, ਨਾ, ਗਲਤ ਗੱਲ ਹੈ।
ਅੱਜ ਦੇ ਦਿਨ ਦੇ ਉੱਤੇ ਫਿਰ ਆਸ ਹੈਗੀ ਵੀ ਆਉਣਗੇ, ਅੱਜ ਬੱਚੇ ਆਉਣਗੇ ਕਿ ਨਹੀਂ ਆਉਣਗੇ?
ਬਿਲਕੁਲ ਨਹੀਂ ਆਉਂਦੇ, ਮੈਨੂੰ ਪਤਾ ਹੈ। ਮੈਨੂੰ ਉਹਨਾਂ ਦੀ ਸਾਰੀ ਰੂਟੀਨ ਪਤਾ ਹੈ, ਮਤਲਬ ਕਿ ਉਹਨਾਂ ਦਾ ਮਤਲਬ ਵੀ ਕੀ ਕੀ ਦਿੱਕਤ ਹੈ ਉਹਨਾਂ ਨੂੰ, ਕੀ ਨਹੀਂ ਦਿੱਕਤ, ਮੈਨੂੰ ਪਤਾ ਇਸ ਚੀਜ਼ ਦਾ। ਨਹੀਂ ਆ ਸਕਦੇ।
ਸ਼ਿਕਵਾ ਹੈ ਕੋਈ ਨਹੀਂ ਆਉਂਦਾ?
ਉਹ ਨਹੀਂ ਜੀ, ਨਹੀਂ, ਕੋਈ ਖਾਸ ਗੱਲ ਨਹੀਂ ਕੋਈ, ਇਹ ਤਾਂ ਐਵੇਂ ਪਾਰਟ ਆਫ ਲਾਈਫ ਹੈ। ਐਡਜਸਟਮੈਂਟ ਕਰਨੀ ਚਾਹੀਦੀ ਹੈ ਬਜ਼ੁਰਗਾਂ ਨੂੰ, ਥੋੜ੍ਹਾ ਜਿਹਾ ਮਤਲਬ ਕਿ ਸਮਝੌਤਾ ਕਰਨਾ ਚਾਹੀਦਾ ਹੈ। ਇਹ ਨਾ ਆਪਣੇ ਬਾਰੇ ਸੋਚੋ, ਬੱਚਿਆਂ ਵਾਸਤੇ ਵੀ ਸੋਚੋ। ਇਹ ਟਾਈਮ ਆਪਣੇ ਤੇ ਵੀ ਆਇਆ ਸੀਗਾ।
ਬੇਟੀਆਂ ਤੁਹਾਡੀਆਂ ਨੇ ਜਿਹੜੀਆਂ, ਉਹ ਆਉਂਦੀਆਂ ਨੇ ਕਦੇ ਕਦਾਈ, ਕਦੇ ਕਦਾਈ?
ਦੇਖੋ ਜੀ, ਇੱਕ ਤਾਂ ਦਿੱਲੀ ਆ, ਉਹ ਤਾਂ ਮਤਲਬ ਕਿ ਵੀ ਕਈ ਸਾਲ ਸਾਲ ਲੱਗ ਜਾਂਦੇ ਆ। ਇੱਥੋਂ ਵਾਲੀ ਕਿਤੇ ਸਾਲ 'ਚ, 2 ਸਾਲ 'ਚ ਮਤਲਬ ਕਿ ਵੀ ਕੋਈ ਮਤਲਬ ਕਿ ਵੀ ਬਾਹਲਾ ਹੀ ਮਤਲਬ ਕਿ ਵੀ ਫ੍ਰੀ ਦੇ ਟਾਈਮ ਹੋਵੇ ਤਾਂ ਆ ਜਾਂਦੇ ਆ।
ਵੀ ਦਿੱਲੀ ਵਾਲੀ ਜਦੋਂ ਇੱਥੇ ਆਉਂਦੀ ਹੈ, ਆਪਣੇ ਘਰ ਆਉਂਦੀ ਹੈ, ਆਪਣੇ ਜਿਹੜੇ ਹੈਗੇ ਆ ਵੀ ਇੱਕ ਤੁਹਾਡਾ ਬੇਟਾ ਹੈ, ਉਹਨਾਂ ਕੋਲੇ ਤਾਂ ਆਉਂਦੀ ਹੋਣੀ, ਫਿਰ ਇੱਥੇ ਆਉਂਦੀ ਕਿ ਨਹੀਂ ਆਉਂਦੀ?
ਆਉਂਦੀ ਹੈ।
ਤੇ ਕਦੀ ਫਿਰ ਉਹਨਾਂ ਨੇ ਇਹ ਨਹੀਂ ਆਖਿਆ ਵੀ ਜੇ ਸਾਡੇ ਨਾਲ ਚੱਲੋ ਘਰੇ ਪਾਪਾ?
ਨਹੀਂ ਸਾਹਿਬ, ਦੇਖੋ, ਇਹਦਾ ਮਤਲਬ ਕਿ ਮੈਂ ਉਹਨਾਂ ਦੀ ਪ੍ਰੋਬਲਮ ਸਮਝਦਾ ਹਾਂ ਵੀ ਇਹ ਉਹਨਾਂ ਵਾਸਤੇ ਪੋਸੀਬਲ ਨਹੀਂ ਹੈ। ਤੂੰ ਜਿੱਥੇ ਸੱਸ ਸਹੁਰਾ ਹੋਣ ਨਾ, ਉੱਥੇ ਮਤਲਬ ਕਿ ਮਾਂ ਬਾਪ ਨੂੰ ਲਿਜਾ ਕੇ ਰੱਖਣਾ, ਉਹਨਾਂ ਦੀ ਬੇਕਦਰੀ ਕਰਾਉਣਾ, ਮਤਲਬ ਕਿ ਵੀ ਹੋਰ ਉੱਥੇ ਵਰਗੇ ਦਾ ਤਾਂ ਮਤਲਬ ਕਿ ਮੈਂ ਬਹੁਤ ਘਰਾਂ 'ਚ ਕੇਸ ਦੇਖੇ ਹੈ ਵੀ ਮਤਲਬ ਕਿ ਵੀ ਉੱਥੇ ਮਤਲਬ ਕਿ ਉਹਨਾਂ ਦੀ ਰਿਸਪੈਕਟ ਨਹੀਂ ਹੁੰਦੀ, ਜ਼ਿਆਦਾ ਦੇਰ ਉਹ ਕੱਟ ਨਹੀਂ ਸਕਦੇ ਉੱਥੇ।
ਬੇਟੇ ਨੂੰ ਵਿਆਹੇ ਨੂੰ ਕਿੰਨਾ ਚਿਰ ਹੋ ਗਿਆ?
ਹਾਂਜੀ?
ਬੇਟੇ ਨੂੰ ਵਿਆਹੇ ਨੂੰ ਕਿੰਨਾ ਚਿਰ ਹੋ ਗਿਆ?
16 ਸਾਲ ਹੋ ਗਏ ਜੀ।
16 ਸਾਲ ਹੋ ਗਏ, ਫਿਰ ਨੂੰਹ ਆਉਂਦੀ ਕਦੇ ਕਦੇ ਇੱਥੇ ਕਿ?
Never, never.
ਕਦੇ ਵੀ ਨਹੀਂ?
ਨੋ।
ਇਹੋ ਜਿਹੇ ਕੀ ਕਾਰਨ ਬਣ ਗਏ ਸਾਨੂੰ ਜਿਹੜਾ ਉੱਥੋਂ ਆਪਣਾ ਘਰ ਛੱਡਣਾ ਪਿਆ ਜੀ? ਤਾਂ ਇੰਨਾ ਇੰਨਾ ਤੁਸੀਂ ਆਸਤਾਨਾ ਬਣਾਇਆ ਸੀ।
ਸਾਹਿਬ ਜੀ, ਜਿਵੇਂ ਤੁਸੀਂ ਪੁੱਛਿਆ ਨਾ, ਮਤਲਬ ਕਿ ਮੈਂ ਤੁਹਾਨੂੰ ਪਹਿਲਾਂ ਵੀ ਅਰਜ਼ ਕੀਤੀ ਹੈ ਵੀ ਉਹਨਾਂ ਨਾਲ ਅੰਡਰਸਟੈਂਡਿੰਗ ਨਹੀਂ ਬਣੀ ਮੇਰੀ। ਰੋਜ਼ ਫਿਰ ਲੜਾਈ ਝਗੜਾ, ਪੁਲਿਸ ਥਾਣਾ, ਵਾਈ? ਕਾਹਦੇ ਵਾਸਤੇ?
ਦਵਾਈਆਂ ਹੈਗੀਆਂ ਤੁਹਾਡੇ ਕੋਲੇ, ਤੁਸੀਂ ਹੁਣ ਇਹਨਾਂ ਦੇ ਆਸਰੇ ਆਸਰੇ ਆਪ ਜਿਉ ਰਹੇ ਹੋ। ਕਾਹਦੀਆਂ ਕਾਹਦੀਆਂ ਦਵਾਈਆਂ ਚੱਲ ਰਹੀਆਂ ਨੇ?
ਮੇਰੇ ਜੀ ਹਾਰਟ ਦੀ ਡਿਜ਼ੀਜ਼ ਹੈ, ਬੀਪੀ ਦੀ ਹੈ, ਦਮੇ ਦੀ ਹੈ, ਲਿਵਰ ਦੀ ਹੈ, ਪਿੱਤੇ ਦੀ ਹੈ, ਗਦੂਦ ਦੀ ਹੈ, ਪ੍ਰੋਸਟੇਟ ਮੇਰੇ ਵਧੇ ਹੋਏ ਹੈ ਤੇ ਮੈਨੂੰ ਬੈਕਬੋਨ ਦੀ ਦਿੱਕਤ ਹੈ, ਗੋਡਿਆਂ ਦੀ ਦਿੱਕਤ ਹੈ, ਚੂਲੇ ਦੀ ਦਿੱਕਤ ਹੈ।
ਫਿਰ ਆਉਂਦੇ ਨਹੀਂ ਕਦੇ ਬੱਚੇ ਵੀ ਸਾਡੇ ਵੀ ਆਪਣਾ ਇੰਨਾ ਜ਼ਿਆਦਾ ਵੀ ਆਪਾਂ ਵੀ ਹੈਗੀਆਂ ਸਮੱਸਿਆ ਨੇ ਸਾਡੇ ਪਾਪਾ ਨੂੰ, ਤੇ ਕਦੇ ਚਲੋ ਅਸੀਂ ਉਹਨੂੰ ਵੀ ਆਪਣੇ ਨਾਲ ਹੀ ਘਰ ਲੈ ਜਾਈਏ?
ਉਹਨਾਂ ਨੂੰ ਮੈਂ ਇੱਕ ਗੱਲ ਮਤਲਬ ਕਿ ਕਲੀਅਰ ਕੱਟ ਸਮਝਾ ਰੱਖੀ ਹੈ ਵੀ ਮੇਰੇ ਕੋਲੇ ਮਤਲਬ ਕਿ ਵੀ ਪੈਨਸ਼ਨ ਦਾ ਸਾਧਨ ਹੈਗਾ, ਪੈਨਸ਼ਨ ਨਹੀਂ ਆਉਂਦਾ ਭਾਈ, ਮਤਲਬ ਕਿ ਮੈਂ ਆਪਣਾ ਦਵਾਈਆਂ ਦਾ ਇਹ ਵੀ ਬਿੱਲ ਹੈ, 15,000 ਰੁਪਏ ਮਹੀਨੇ ਦਾ, ਮਤਲਬ ਕਿ ਵੀ ਮੈਂ ਉਹ ਆਪਣਾ ਚੱਲ ਸਕਦਾ, ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਹੁਣ ਫਾਰ ਐਗਜ਼ਾਮਪਲ ਕਿਸੇ ਟਾਈਮ ਐਮਰਜੈਂਸੀ 'ਚ ਮਤਲਬ ਕਿ ਮੈਂ ਉਹਨਾਂ ਦੀ ਹੈਲਪ ਚਾਹਾਂ, ਦਿੱਲੀ ਵਾਲੀ ਬੇਟੀ ਆ ਕਿਵੇਂ ਜਾਊਗੀ 5 ਮਿੰਟਾਂ 'ਚ? ਇੱਥੋਂ ਵਾਲੀ ਮਤਲਬ ਕਿ ਸਾਰਾ ਟੱਬਰ ਛੱਡ ਕੇ ਆ ਕਿਵੇਂ ਜਾਊਗੀ? ਮੁੰਡਾ ਆਪਦਾ ਮਤਲਬ ਕਿ ਵੀ ਰੂਟੀਨ ਦਾ ਮਤਲਬ ਕਿ ਜਿਵੇਂ ਨੌਕਰੀ ਵਾਸਤੇ ਜਾਣਾ, ਮਤਲਬ ਤਿਆਰੀ ਕਰਨੀ, ਮਤਲਬ ਕਿਵੇਂ ਕਿਵੇਂ ਆ ਜਾਊਗਾ? ਲੋਕ ਇਹ ਨਹੀਂ ਨਾ ਸੋਚਦੇ, ਕਿਵੇਂ ਕਿਵੇਂ ਆਉਣਗੇ ਉਹ?
ਜਿਹੜੇ ਲੋਕ ਨੇ ਜਿਹੜੇ ਅੱਜ ਕੱਲ੍ਹ, ਜਿਵੇਂ ਅੱਜ ਦਾ ਦਿਨ ਹੈਗਾ, ਅੱਜ ਲੋਕ ਸਟੇਟਸ ਲਾਉਣਗੇ, ਆਪਣੇ ਮਾਂ ਬਾਪ ਦਾ ਸਟੇਟਸ ਲਾਉਣਗੇ ਵੀ ਅਸੀਂ ਐਂ ਸੇਵਾ ਕਰਦੇ ਹਾਂ ਤੇ ਐਂ ਕਰਦੇ ਹਾਂ, ਲੇਕਿਨ ਉਹ ਜੇ ਆਪਾਂ ਦੇਖੀਏ ਤਾਂ ਉਹ ਸਿਰਫ ਇੱਕ ਸਟੇਟਸ ਹੀ ਹੁੰਦਾ ਹੈ। ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਗੱਲ ਤਾਂ ਤੁਹਾਡੀ ਹੈਗੀ ਠੀਕ, ਮਤਲਬ ਕਿ ਵੀ ਇਸ ਦਿਹਾੜੇ ਨੂੰ ਸੈਲੀਬ੍ਰੇਟ ਕਰਨਾ ਚਾਹੀਦਾ ਬੱਚਿਆਂ ਨੂੰ ਵੀ ਬਿਰਧ ਮਤਲਬ ਕਿ ਆਪਣਾ ਉਹ ਸੀਨੀਅਰ ਸਿਟੀਜ਼ਨ ਡੇ ਹੈ, ਮਤਲਬ ਕਿ ਵੈਸੇ ਪੇਰੈਂਟਸ ਨੂੰ ਮਿਲੀਏ, ਗੱਲਬਾਤ ਕਰੀਏ, ਪਰ ਥੋੜ੍ਹਾ ਜਿਹਾ ਪੋਸੀਬਲ ਨਹੀਂ ਹੈ, ਮਤਲਬ ਕਿ ਵਰਕਿੰਗ ਡੇ 'ਚ ਇਹ ਉਹ ਸਭ ਦੀ ਆਪਦੀ ਆਪਦੀ ਰੂਟੀਨ ਹੁੰਦੀ ਹੈ, ਸਭ ਨੂੰ ਉੱਧਰ ਦੇਖਣਾ ਹੁੰਦਾ ਹੈ। ਤੇ ਫਿਰ ਸਾਡੇ ਵਾਸਤੇ ਤਾਂ ਮਤਲਬ ਕਿ ਵੀ ਉਹ ਕੁਛ ਨਹੀਂ ਕਰ ਸਕਦਾ, ਕੋਈ ਛੁੱਟੀ ਕਰੇ ਜਾਂ ਕੋਈ ਇਹ ਕਰੇ, ਉਹ ਕਰੇ, ਹੋ ਨਹੀਂ ਸਕਦਾ ਹੈ।
ਕੀ ਕਹਿਣਾ ਚਾਹੁੰਦੇ ਫਿਰ ਉਹਨਾਂ ਜਿਹੜੇ ਬੱਚੇ ਨੇ ਆਪਣੇ ਮਾਪਿਆਂ ਦੀ ਸੇਵਾ ਨਹੀਂ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਕੋਈ ਨਾ ਉਹਨਾਂ ਦਾ ਕੋਈ ਮਜਬੂਰੀ ਹੁੰਦੀ ਹੈ, ਕੋਈ ਮਤਲਬ ਕਿ ਐਂ ਤਾਂ ਨਹੀਂ ਆਪਣੇ ਮਾਂ-ਬਾਪ ਨੂੰ ਕੋਈ ਧੱਕੇ ਦਿੰਦਾ ਫਿਰਦਾ ਹੈ। ਉਹਨਾਂ ਦੀ ਕੋਈ ਮਜਬੂਰੀ ਹੁੰਦੀ ਹੈ ਕਿ ਇਹਦੇ ਫਾਈਨੈਂਸ਼ੀਅਲੀ ਹਾਲਾਤ ਐਸੇ ਹੁੰਦੇ ਹੈ, ਦੇ ਕਾਂਟ ਅਫੋਰਡ, ਜਾਂ ਕਈਆਂ ਕੋਲ ਆ ਕਮਰੇ ਦੀ ਬਹੁਤ ਜ਼ਿਆਦਾ, ਮੈਂ ਦੇਖ ਕੇ ਕਈ ਗੱਲ ਅਕਮੋਡੇਸ਼ਨ ਦੀ ਇੰਨੀ ਦਿੱਕਤ ਹੁੰਦੀ ਹੈ, ਨਿਆਣੇ ਪੰਜ ਪੰਜ ਛੇ ਛੇ ਹੁੰਦੇ, ਕਮਰਾ ਹੁੰਦਾ ਇੱਕ, ਉਹ ਮਤਲਬ ਕਿ ਵੀ ਬਜ਼ੁਰਗਾਂ ਨੂੰ ਫਿਰ ਕੀ ਕਰਨ ਉਹ?
ਨਹੀਂ, ਬਜ਼ੁਰਗਾਂ ਨੇ ਵੀ ਉਹਨਾਂ ਲਈ ਇੰਨਾ ਕੁਛ ਕੀਤਾ ਹੁੰਦਾ ਤੇ ਫਿਰ ਉਹ ਨਹੀਂ ਹੁਣ ਉਹਨਾਂ ਲਈ ਆਪਾਂ ਬਜ਼ੁਰਗਾਂ
ਤੁਹਾਡੀ ਗੱਲ ਬਿਲਕੁਲ ਠੀਕ ਹੈ। ਆਪਾਂ ਥੋੜਾ ਜਿਹਾ ਪਿੱਛੇ ਚੱਲੀਏ, ਮਤਲਬ ਕਿ ਵੀ ਆਪਣੇ ਮਤਲਬ ਕਿ ਜਿਹੜੇ ਸੰਯੁਕਤ ਪਰਿਵਾਰ ਜਦੋਂ ਮਤਲਬ ਕਿ ਟੁੱਟਣ ਤੋਂ ਪਹਿਲਾਂ ਇਹ ਹਾਲਤ ਨਹੀਂ ਸੀ। ਇਹ ਪਵਾੜਾ ਕਿੱਥੋਂ ਪਿਆ? ਮੇਰੇ ਖਿਆਲ ਚ, I think so, ਵੀ ਜਦੋਂ ਆਪਣੇ ਮਤਲਬ ਕਿ ਵੀ ਪਰਿਵਾਰ ਵਿਘਟਨ ਹੋਏ ਆ ਨਾ, ਮਤਲਬ ਕਿ ਪਰਿਵਾਰ ਵੀ ਸੰਯੁਕਤ ਪਰਿਵਾਰ, ਇਹ ਉਸ ਤੋਂ ਬਾਅਦ ਇਹ ਬਿਮਾਰੀ ਫੈਲੀ ਹੈ। ਪਹਿਲਾਂ ਇੱਕ ਪਰਿਵਾਰ 'ਚ 15-15, 20-20 ਮੈਂਬਰ ਹੁੰਦੇ ਸੀਗੇ, ਇਹ ਦਿੱਕਤ ਕਦੇ ਹੁੰਦੀ ਨਹੀਂ ਸੀ। ਇੱਕ ਵਿਹਲਾ ਵੀ ਹੁੰਦਾ ਸੀ, ਮਤਲਬ ਚੱਲ ਜਾਂਦਾ ਸੀ ਖਰਚਾ ਪਾਣੀ ਸਾਰਾ। ਲੇਕਿਨ ਹੁਣ ਮਤਲਬ ਕਿ ਵੀ ਤਿੰਨ ਬੰਦਿਆਂ ਦੀ ਫੈਮਿਲੀ ਹੁੰਦੀ, ਇੱਕ ਬਿਮਾਰ ਪੈ ਗਿਆ, ਸਾਰਾ ਮਤਲਬ ਕਿ ਪਰਿਵਾਰ ਬਲੌਕ ਹੋ ਗਿਆ। ਮੇਰਾ ਖਿਆਲ ਹੈ, ਜੇ ਕੋਈ ਮੈਂ ਪੜ੍ਹਿਆ ਲਿਖਾ ਆਦਮੀ ਹੈ, ਮਤਲਬ ਕਿ ਜ਼ਿੰਦਗੀ ਮੇਰਾ ਤਜਰਬਾ ਇਹ ਹੈ ਵੀ ਜਿਹੜੇ ਸਾਡੇ ਪਰਿਵਾਰ ਨਾ ਮਤਲਬ ਕਿ ਵੀ ਜਿਹੜੇ ਟੁੱਟੇ ਨੇ ਨਾ ਸੰਯੁਕਤ ਪਰਿਵਾਰ, ਇਹ ਸਮਾਜ ਦਾ ਬਹੁਤ ਵੱਡਾ ਨੁਕਸਾਨ ਹੋਇਆ।
ਜ਼ਿੰਦਗੀ ਤੋਂ ਕੋਈ ਸ਼ਿਕਵਾ ਹੈ ਫਿਰ ਹੁਣ?
ਦੇਖੋ ਜੀ, ਜ਼ਿੰਦਗੀ ਹੀ ਇੱਕ ਸ਼ਿਕਵਾ ਹੈ। ਜ਼ਿੰਦਗੀ ਤੋਂ ਕੋਈ ਸ਼ਿਕਵਾ, ਜ਼ਿੰਦਗੀ ਇੱਕ ਸ਼ਿਕਵਾ ਆਪਣੇ ਆਪ 'ਚ। ਮੁਕੰਮਲ ਜਹਾਂ ਤਾਂ ਕਿਸੇ ਨੂੰ ਨਹੀਂ ਮਿਲਦਾ, ਤਾਂ ਬਸ ਜ਼ਿੰਦਗੀ ਸ਼ਿਕਵਾ ਹੀ ਹੈ। ਆਪਾਂ ਮੈਂ ਚਾਹੁੰਦਾ ਹਾਂ, ਚਲੋ ਐਵਰੀਬਾਡੀ ਨੀਡਸ, ਮੈਨੂੰ ਆ ਵੀ ਮਿਲ ਜੇ, ਆ ਵੀ ਮਿਲ ਜੇ, ਆ ਵੀ ਮਿਲ ਜੇ, ਨਾਟ ਪੋਸੀਬਲ। ਅਲਟੀਮੇਟਲੀ ਮੇਰਾ ਕਹਿਣਾ ਜਿਹੜਾ ਬਾਰ ਬਾਰ ਵੀ ਸਮਝੌਤਾ ਤਾਂ ਕਰਨਾ ਹੀ ਪਊਗਾ ਜੀ, ਤਾਂ ਹੀ ਜ਼ਿੰਦਗੀ ਟੱਪੂਗੀ। ਜਿਹੜੇ ਆਪਾਂ ਇਹ ਖੁਦਕੁਸ਼ੀ ਦੇ ਕੇਸ ਸੁਣਦੇ ਆਂ, ਇਹ ਇੱਥੇ ਹੀ ਹੈ ਵੀ ਉਹਨਾਂ ਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਗਾ ਜਾਂ ਐਜੂਕੇਸ਼ਨ 'ਚ ਕੋਈ ਕਮੀ ਰਹਿ ਗਈ ਬਈ ਉਹ ਮਤਲਬ ਥੋੜਾ ਜਿਹਾ ਮਤਲਬ ਕਿ ਐਡਜਸਟਮੈਂਟ ਕਰਦੇ ਹੀ ਨਹੀਂ ਉਹ। ਵੀ ਥੋੜਾ ਜਿਹਾ ਮਤਲਬ ਕਿ ਰੈਸ਼ਨੈਸ ਹੈ, ਮਤਲਬ ਕਿ ਵੀ ਥੋੜੇ ਹਾਲਾਤ ਤੋਂ ਘਬਰਾ ਗਏ, ਮਤਲਬ ਕਿ ਮਾਰੀ ਛਾਲ ਵੀ ਇਹ ਕੋਈ ਮਤਲਬ ਕਿ ਵੀ ਸਮਝਦਾਰੀ ਵਾਲੀ ਗੱਲ ਨਹੀਂ ਗੀ। ਤਾਂ ਬੰਦੇ ਨੂੰ ਪੇਸ਼ੈਂਸ ਰੱਖਣੀ ਚਾਹੀਦੀ ਹੈ।
ਬਿਲਕੁਲ ਜੀ, ਇਹ ਸਨ ਗਿਰਧਾਰੀ ਲਾਲ, ਜਿਨ੍ਹਾਂ ਨੇ ਕਿਹਾ ਕਿ ਬਿਲਕੁਲ ਕਿਸੇ ਤਰ੍ਹਾਂ ਦਾ ਕੋਈ ਸ਼ਿਕਵਾ ਨਹੀਂ ਹੈ। ਪਿਛਲੇ 14 ਸਾਲਾਂ ਤੋਂ ਇਹ ਬਠਿੰਡਾ ਦੇ ਬਿਰਧ ਆਸ਼ਰਮ ਵਿਖੇ ਰਹਿ ਰਹੇ ਹੈ। ਇਹ ਇੱਕ ਬੈਂਕ ਦੇ ਵਿੱਚੋਂ ਰਿਟਾਇਰੀ ਮੁਲਾਜ਼ਮ ਨੇ ਤੇ ਇਹਨਾਂ ਦੇ ਬੱਚੇ ਨੇ ਜਿਹੜੇ ਉਹ ਆਪਣਾ ਵੈਲ ਸੈਟਲ ਨੇ, ਲੇਕਿਨ ਇਹਨਾਂ ਦਾ ਕਹਿਣਾ ਕਿ ਮੈਨੂੰ ਕਿਸੇ ਨਾਲ ਕੋਈ ਸ਼ਿਕਵਾ ਨਹੀਂ ਹੈ, ਇਹ ਆਪਣੀ ਮਰਜ਼ੀ ਦੇ ਨਾਲ ਹੀ ਇੱਥੇ ਆਏ ਨੇ।
ਪ੍ਰਕਾਸ਼, ਅਸੀਂ ਸ਼ਰਮੇ ਹਾਂ। ਮੇਰਾ ਇਲਾਜ ਨਹੀਂ ਹੋਇਆ।
ਕਿੰਨੇ ਟਾਈਮ ਤੋਂ ਇੱਥੇ ਹੋ?
ਅੱਜ 6 ਦਿਨ ਹੀ ਹੋਏ।
ਕਾਰਨ ਕਿਉਂ ਇੱਥੇ ਆਣਾ ਪਿਆ ਤੁਹਾਨੂੰ?
ਕਾਰਨ ਮੇਰੀ ਨੂੰਹ ਮੇਰੇ ਨਾਲ ਲੜੀ।
ਹੈਂ?
ਨੂੰਹ ਮੇਰੀ ਮੇਰੇ ਨਾਲ ਸਲੂਕ ਅੱਛਾ ਨਹੀਂ ਕਰਦੀ ਸੀ।
ਕਿਉਂ?
ਐਵੇਂ ਬਸ, ਨੂੰਹਾਂ ਬਗਾਨੀਆਂ ਧੀਆਂ ਹੁੰਦੀਆਂ ਨੇ, ਇਸ ਵਜ੍ਹਾ ਕਰਕੇ ਕਹਿੰਦੀ ਸੀ, "ਤੂੰ ਕੰਮ ਤਾਂ ਕਰਦੀ ਨਹੀਂ, ਮੈਂ ਤੈਨੂੰ ਰੋਟੀ ਨਹੀਂ ਦਿੰਦੀ।"
ਅੱਛਾ, ਤੁਹਾਡਾ ਬੇਟਾ ਲੜਦਾ ਨਹੀਂ ਗਾ ਨੂੰਹ ਨੂੰ ਵੀ ਤੂੰ ਮੇਰੀ ਮਾਂ ਨੂੰ ਕਿਉਂ ਬੋਲਦੀ ਹੈ?
ਬੇਟਾ ਵਿਚਾਰਾ ਬੇਵੱਸ ਸੀ, ਉਹ ਵੀ ਡਰ ਜਾਂਦਾ ਹੈ ਉਹਦੇ ਕੋਲ।
ਕਿੰਨੇ ਬੱਚੇ ਤੁਹਾਡੇ?
ਮੇਰੀਆਂ ਦੋ ਤਾਂ ਲੜਕੀਆਂ ਨੇ, ਇੱਕ ਲੁਧਿਆਣੇ ਵਿਆਹੀ ਹੋਈ ਹੈ, ਇੱਕ ਇੱਥੇ ਹੈ ਤੇ ਲੜਕਾ ਇੱਕੋ ਹੀ।
ਉਹਦੇ ਅੱਗੋਂ ਚਾਰ ਲੜਕੇ ਨੇ, ਉਹ ਵੀ ਆਪਣੇ ਪਿਓ ਦੇ ਨਾਲ ਆਕੜਦੇ ਨੇ।
ਅੱਛਾ, ਇੱਕੋ ਹੀ ਪੁੱਤ ਹੈ ਤੁਹਾਡਾ?
ਹਾਂਜੀ।
ਮਕਾਨ ਆਪਦਾ ਹੈਗਾ?
ਮਕਾਨ ਅਸਾਂ ਕਿਸ਼ਤਾਂ ਤੇ ਆਪਣਾ ਹੀ ਲਿਆ ਸੀ, ਔਖੇ ਸੌਖੇ ਹੋ ਕੇ।
ਹਸਬੰਡ ਕੀ ਕਰਦੇ ਤੁਹਾਡੇ?
ਉਹਨਾਂ ਨੂੰ ਤਾਂ ਹੋ ਗਏ 30 ਵਰੇ, 32 ਵਰੇ।
ਕੀ ਕੰਮ ਕਰਦੇ ਸੀਗੇ?
ਦੁੱਧ ਦਾ ਕਰਦੇ ਸੀ ਵਿਚਾਰੇ। ਤੇ ਉਹਨਾਂ ਨੂੰ ਵੀ ਅੱਧੇ ਲੋਕੀ ਖਾ ਜਾਂਦੇ ਸੀ। ਵਿਚਾਰਾ ਭੋਲਾ ਸੀ ਮੇਰਾ ਘਰ ਵਾਲਾ। ਹਲਵਾਈਆਂ ਨੇ ਪੈਸੇ ਨਾ ਦੇਣੇ, ਪਿੰਡ ਵੱਲੋਂ ਜਿੱਥੋਂ ਦੁੱਧ ਲਿਆਉਣਾ, ਉਹਨਾਂ ਨੇ ਕਹਿਣਾ ਸਾਨੂੰ ਪੈਸੇ ਦੇ ਜਾ। ਮੇਰਾ ਆਦਮੀ ਵਿਚਾਰਾ ਭੋਲਾ ਬਹੁਤ ਸੀ।
ਅੱਛਾ, ਸੀਨੀਅਰ ਸਿਟੀਜ਼ਨ ਡੇ ਅੱਜ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਸੀਨੀਅਰ ਸਿਟੀਜਨ ਡੇ ਤੇ, ਜਿਹੜੇ ਮਾਪਿਆਂ ਨੂੰ ਛੱਡ ਜਾਂਦੇ ਨੇ ਬਿਰਧ ਆਸ਼ਰਮ 'ਚ ਬੱਚੇ? ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਨੂੰ?
ਹਾਂਜੀ। ਕੁਛ ਨਹੀਂ ਕਹਿਣਾ ਚਾਹੁੰਦੀ। ਉੱਥੋਂ ਨਾਲੋਂ ਇੱਥੋਂ ਠੀਕ ਆ ਮੈਂ।
ਹੈ?
ਉੱਥੇ ਆਪਣੇ ਘਰ ਨਾਲੋਂ ਇੱਥੇ ਠੀਕ ਆ।
ਇੱਥੇ ਠੀਕ ਹੈ।
ਹਾਂ, ਪਤਾ ਕਿਉਂ? ਟਾਈਮ ਨਾਲ ਰੋਟੀ ਤਾਂ ਮਿਲ ਜਾਂਦੀ ਹੈ।
ਅੱਛਾ।
ਝਿੜਕਾਂ ਤਾਂ ਨਹੀਂ ਪੈਂਦੀਆਂ। ਤੇ ਉੱਥੇ ਤਾਂ ਪੋਤੇ ਵੀ ਆਕੜਦੇ, ਨੂੰਹ ਵੀ ਆਕੜਦੀ।
ਅੱਛਾ, ਤੁਹਾਡੇ ਅੱਖਾਂ 'ਚ ਹੰਝੂ ਬਹੁਤ ਨੇ, ਬਹੁਤ ਪੂਰਾ ਦਰਦ ਹੈਗਾ ਤੁਹਾਡੇ ਅੱਖਾਂ 'ਚ।
ਮੈਂ ਨਾ ਬਸ ਪੁੱਛੋ ਨਾ, ਅੰਦਰ ਅੰਦਰੋਂ ਦੁਖੀ ਆ। ਮੈਨੂੰ 4 ਸਾਲ ਹੋ ਗਏ ਨੇ, ਗਿਰ ਗਈ ਸੀ, ਮੇਰੇ ਮੁੰਡੇ ਕੋਲ ਪੈਸਾ ਨਹੀਂ ਸੀ, ਮੇਰਾ ਇਲਾਜ ਨਹੀਂ ਕਰਵਾਇਆ। ਉਵੇਂ ਦੀ ਉਵੇਂ ਮੈਂ ਲੱਗੀ ਫਿਰਨੀ ਆ।
ਕੀ ਬਿਮਾਰੀ ਕੀ ਹੈ ਤੁਹਾਨੂੰ?
ਬਿਮਾਰੀ ਕੁਛ ਨਹੀਂ, ਬਿਲਕੁਲ ਸਹੀ ਆ। ਅਸੀਂ ਸ਼ਰਮੇ ਹੈ, ਪੰਡਤ ਹੈ, ਲੇਕਿਨ ਮੈਨੂੰ ਇੱਥੇ ਰਹਿੰਦੀ ਨੂੰ ਸਾਨੂੰ 40 ਵਰੇ, 45 ਹੋ ਗਏ ਨੇ। ਮੇਰਾ ਘਰ ਵਾਲਾ ਦੁੱਧ ਦਾ ਕੰਮ ਕਰਦਾ ਸੀ ਇੱਥੋਂ ਰਾਮਪੁਰੇ ਫੂਲ।
ਇੱਥੇ ਆਪ ਛੱਡ ਕੇ ਗਿਆ ਮੁੰਡਾ ਤੁਹਾਡਾ ਕਿ ਤੁਸੀਂ ਆਪ ਖੁਦ ਆਏ ਹੋ ਮਰਜ਼ੀ ਨਾਲ?
ਨਹੀਂ, ਮੁੰਡਾ ਨਹੀਂ ਛੱਡ ਕੇ ਗਿਆ, ਮੈਂ ਝੂਠ ਨਹੀਂ ਬੋਲਦੀ, ਮੇਰੀ ਕੁੜੀ ਛੱਡ ਗਈ।
ਕੁੜੀ?
ਹਾਂਜੀ, ਕੁੜੀਆਂ ਦੁੱਖ ਬਰਦਾਸ਼ਤ ਨਹੀਂ ਕਰਦੀਆਂ ਮਾਵਾਂ ਦਾ।
ਆਂਦਾ ਬੇਟੀ ਦਾ ਫੋਨ ਆਂਦਾ ਹੈਗਾ ਬੇਟੀ?
ਮੈਨੂੰ ਛੱਡ ਗਈ, ਅਜੇ 8 ਦਿਨ ਨਹੀਂ ਹੋਏ।
ਬਈ ਇੱਥੇ ਸੁੱਖੀ ਰਹੂਗੀ, ਹੈ ਨਾ?
ਹਾਂ, ਵੀ ਇੱਥੇ ਮੇਰੀ ਮਾਂ ਸੁਖੀ ਰਹੂਗੀ।
ਅੱਛਾ, ਬੇਟੀਆਂ ਦੇ ਦਿਲ 'ਚ ਇੰਨਾ ਪਿਆਰ ਹੁੰਦਾ ਹੈ ਮਾਪਿਆਂ ਦੇ ਲਈ।
ਹਾਂ।
ਤੇ ਬੇਟੇ ਦੇ ਕਿਉਂ ਨਹੀਂ?
ਪਤਾ ਨਹੀਂ, ਇਹ ਕੁਦਰਤ ਦੀ ਗੱਲ ਹੈ।
ਹਾਲਾਂਕਿ ਹਰੇਕ ਵਾਰੀ ਇਹੀ ਕਹਿੰਦੇ ਵੀ ਬੇਟਾ ਹੋਣਾ ਚਾਹੀਦਾ, ਬੇਟੀ।
ਹਾਂ, ਉਹਨਾਂ ਦਾ ਬੇਟਾ ਤੇ ਮੈਂ ਆਪ 10-11 ਸਾਲ ਬਾਅਦ ਮੇਰਾ ਇਹ ਬੇਟਾ ਹੋਇਆ ਸੀ, ਲੇਕਿਨ ਬੇਟੇ ਵੀ ਵਿਚਾਰੇ ਵਿੱਚੋਂ ਤਾਂ ਦੁਖੀ ਹੁੰਦੇ ਨੇ ਕਿ ਸਾਡੀ ਮਾਂ ਦੀ ਸੇਵਾ ਨਹੀਂ ਹੁੰਦੀ। ਉਹ ਵਿਚਾਰੇ ਮਜਬੂਰ ਹੁੰਦੇ ਨੇ, ਜਨਾਨੀਆਂ ਤੋਂ ਡਰਦੇ ਨੇ। ਜਨਾਨੀਆਂ ਤੁਹਾਨੂੰ ਪਤਾ ਹੈ, ਦੇਖੋ, ਇੱਕ ਮੈਂ ਫਿਲਮ ਦੇਖੀ ਸੀ, ਉਹਦੇ ਵਿੱਚ ਆਇਆ ਸੀ, जवान हो या बुढ़िया या नन्ही सी गुड़िया, कुछ भी है औरत जहर की पुड़िया।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ ਸੀਨੀਅਰ ਸਿਟੀਜ਼ਨ ਡੇ?
ਮੇਰਾ ਨਾਮ ਮਮਤਾ ਜੈਨ ਹੈ। ਆਸ਼ੀਰਵਾਦ ਵੈਲਫੇਅਰ ਸੁਸਾਇਟੀ ਦੇ ਜਿਹੜੇ ਅਸੀਂ ਮੈਂਬਰਸ ਹਾਂ, ਅੱਜ ਸੀਨੀਅਰ ਸਿਟੀਜ਼ਨ ਡੇ ਸੈਲੀਬ੍ਰੇਟ ਕਰ ਰਹੇ ਹਾਂ ਬਿਰਧ ਆਸ਼ਰਮ ਦੇ ਵਿੱਚ। ਜਿਵੇਂ ਕਿ ਸਭ ਨੂੰ ਪਤਾ ਹੀ ਹੈ, 21 ਅਗਸਤ ਨੂੰ ਆਪਾਂ ਇੰਟਰਨੈਸ਼ਨਲ ਸੀਨੀਅਰ ਸਿਟੀਜ਼ਨ ਡੇ ਮਨਾਉਂਦੇ ਹਾਂ, ਤਾਂ ਅੱਜ ਅਸੀਂ ਇਹ ਬਿਰਧ ਆਸ਼ਰਮ ਵਿੱਚ ਮਨਾ ਰਹੇ ਹਾਂ। ਤਾਂ ਇਹਦਾ ਇੱਕ ਜਿਹੜਾ ਮੇਨ ਮੋਟਿਵ ਹੈ, ਉਹ ਇਹੀ ਹੈ ਕਿ ਜਿਹੜੇ ਸਾਡੇ ਬਜ਼ੁਰਗ ਨੇ, ਉਹ ਸਾਡਾ ਸਰਮਾਇਆ ਹੈ। ਮਤਲਬ ਸਾਡੇ ਬਜ਼ੁਰਗ ਸਾਡੇ ਭਗਵਾਨ ਨੇ। ਤਾਂ ਅਸੀਂ ਮਤਲਬ ਸਾਨੂੰ ਉਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ ਤੇ ਉਹਨਾਂ ਨੂੰ ਹਮੇਸ਼ਾ ਰਿਸਪੈਕਟ ਦੇਣੀ ਚਾਹੀਦੀ ਹੈ। ਹੁਣ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਕਿਤੇ ਨਾ ਕਿਤੇ ਆਪਣੇ ਬਜ਼ੁਰਗਾਂ ਨੂੰ ਇਹ ਸਮਝਦੀ ਹੈ ਵੀ ਇਹਨਾਂ ਨੂੰ ਕੁਝ ਨਹੀਂ ਪਤਾ, ਜਦੋਂ ਕਿ ਉਹਨਾਂ ਦਾ ਐਕਸਪੀਰੀਅੰਸ ਇੰਨਾ ਕੁ ਹੁੰਦਾ ਹੈ ਕਿ ਉਹਨਾਂ ਦੀ ਸੇਵਾ ਕਰਨ ਨਾਲ ਹੀ ਜਾਂ ਉਹਨਾਂ ਦਾ ਸੰਸਕਾਰ ਜਿਹੜੇ ਦਿੱਤੇ ਗਏ ਆ, ਉਹਨਾਂ ਤੇ ਚੱਲਣ ਨਾਲ ਸਾਡੇ ਜਿਹੜੇ ਬੱਚੇ ਆ, ਉਹ ਕਿਤੇ ਦੀ ਕਿਤੇ ਪਹੁੰਚ ਸਕਦੇ ਆ। ਤਾਂ ਅਸੀਂ ਅੱਜ ਇਹੀ ਯੂਥ ਨੂੰ, ਬੱਚਿਆਂ ਨੂੰ ਮੈਸੇਜ ਦੇਣਾ ਚਾਹਾਂਗੇ ਕਿ ਆਪਣੇ ਬਜ਼ੁਰਗਾਂ ਨੂੰ, ਆਪਣੇ ਮਾਂ-ਬਾਪ ਨੂੰ, ਆਪਣੇ ਗ੍ਰੈਂਡ ਪੇਰੈਂਟਸ ਦੀ ਹਮੇਸ਼ਾ ਇੱਜ਼ਤ ਕਰੋ, ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਓ, ਉਹਨਾਂ ਦੇ ਜਿਹੜੇ ਅਧਿਕਾਰ ਹੈ, ਉਹਨਾਂ ਨੂੰ ਉਹਨਾਂ ਤੋਂ ਵਾਂਝੇ ਨਾ ਰੱਖੋ। ਤਾਂ ਇਹੀ ਜਿਹੜਾ ਅੱਜ ਜਿਹੜਾ ਦਿਨ ਹੈ ਸਾਡਾ ਮਨਾਉਣ ਦਾ ਮੋਟਿਵ ਹੈ। ਸੀਨੀਅਰ ਸਿਟੀਜ਼ਨ ਦੀ ਰਿਸਪੈਕਟ ਕਰਨਾ, ਇਹ ਸਾਡਾ ਧਰਮ ਵੀ ਹੈ।
ਜੇ ਗੱਲ ਕਰੀਏ ਅੱਜ ਦੇ ਤੇ ਲੋਕਾਂ ਵੱਲੋਂ ਸਟੇਟਸ ਲਗਾਏ ਜਾਂਦੇ ਆ ਆਪਣੇ ਮਾਤਾ ਪਿਤਾ ਦੇ।
ਹਾਂਜੀ।
ਲੇਕਿਨ ਜਿਹੜੇ ਜੇ ਆਪਾਂ ਦੇਖੀਏ ਤਾਂ ਇੱਥੇ ਬਹੁਤ ਜ਼ਿਆਦਾ ਇੱਥੇ ਹੈਗੇ ਨੇ ਬਿਰਧ ਆਸ਼ਰਮ ਦੇ ਬਜ਼ੁਰਗ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਦੇ ਵਿੱਚ?
ਅੱਜ ਕੱਲ੍ਹ ਜਿਹੜਾ ਹੁਣ ਤੁਹਾਨੂੰ ਵੀ ਪਤਾ ਹੀ ਹੈ, ਸੋਸ਼ਲ ਮੀਡੀਆ ਦਾ ਜਿਹੜਾ ਜ਼ਮਾਨਾ ਹੈ, ਤਾਂ ਬਸ ਉਹ ਇੱਕ ਮਤਲਬ ਸੁਸਾਇਟੀ 'ਚ ਜਿਹੜਾ ਇੱਕ ਸਟੇਟਸ ਸਿੰਬਲ ਬਣ ਕੇ ਰਹਿ ਗਿਆ, ਜਦੋਂ ਕਿ ਜਿਹੜੇ ਹਾਲਾਤ ਹੈ ਉਹ ਘਰ 'ਚ ਬਿਲਕੁਲ ਉਲਟ ਹੁੰਦੇ ਆ। ਘਰੇ ਬਜ਼ੁਰਗਾਂ ਦੀ ਮਤਲਬ ਆਪਣੇ ਬੱਚੇ ਜਿਹੜੇ ਆ ਸਤਿਕਾਰ ਨਹੀਂ ਕਰਦੇ, ਉਹਨਾਂ ਨੂੰ ਲੱਗਦਾ ਹੈ ਅਸੀਂ ਬਹੁਤ ਸਿਆਣੇ ਬਣ ਗਏ। ਜਿਹੜੀ ਆਧੁਨਿਕ ਤਕਨੀਕੀ ਹੈ, ਵੀ ਬਜ਼ੁਰਗਾਂ ਨੂੰ ਤਾਂ ਉਹਨਾਂ ਬਾਰੇ ਕੁਝ ਨਹੀਂ ਪਤਾ ਵੀ ਅਸੀਂ ਬਹੁਤ ਸਿਆਣੇ ਆ, ਜਦੋਂ ਕਿ ਇਹ ਗੱਲ ਝੂਠ ਹੈ। ਬਜ਼ੁਰਗਾਂ ਦਾ ਜਿਹੜਾ ਤਜਰਬਾ ਹੈ, ਉਹ ਸਾਨੂੰ ਬਹੁਤ ਕੁਝ ਸਿਖਾਉਂਦਾ ਹੈ। ਤਾਂ ਬੱਚਿਆਂ ਨੂੰ ਉਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਉਹਨਾਂ ਨੂੰ ਮਾਨਤਾ ਦੇਣੀ ਚਾਹੀਦੀ ਹੈ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀਵਾ ਰਾਮ ਗੋਇਲ ਹੈ ਜੀ। ਮੈਂ ਇੱਥੇ ਟਰਸਟ ਮੰਦਰ ਸ਼੍ਰੀ ਰਾਮਚੰਦਰ ਜੀ ਰਜਿਸਟਰਡ ਬਠਿੰਡਾ, ਜਿਹੜਾ ਬਿਰਧ ਆਸ਼ਰਮ ਵੀ ਚਲਾ ਰਿਹਾ, ਉਸ ਦਾ ਪ੍ਰੈਜ਼ੀਡੈਂਟ ਹਾਂ।
ਸਿਟੀਜ਼ਨ ਡੇ ਅੱਜ ਕੀ ਕਹੋਗੇ ਇਸ ਦਿਨ ਦੇ ਉੱਪਰ?
ਸੀਨੀਅਰ ਸਿਟੀਜ਼ਨ ਡੇ, ਇਹ ਬਜ਼ੁਰਗ ਜਿਹੜੇ ਸੀਨੀਅਰ ਸਿਟੀਜ਼ਨ ਹੈ, ਉਹਨਾਂ ਦੀ ਅਸੀਂ ਇੱਥੇ ਪਿਛਲੇ ਮੇਰਾ ਖਿਆਲ ਹੈ ਕੋਈ 30-35 ਸਾਲ ਤੋਂ ਸੇਵਾ ਕਰ ਰਹੇ ਹਾਂ। ਅੱਜ ਵੱਧਦੇ ਵੱਧਦੇ ਇਹਨਾਂ ਦੀ ਗਿਣਤੀ ਕਰੀਬ ਕਰੀਬ 45, 46 ਹੈ ਸਾਡੇ ਆਸ਼ਰਮ 'ਚ। ਅਸੀਂ ਇਹਨਾਂ ਦੀ ਜੋ ਵੀ ਸਾਡੇ ਤੋਂ ਬਣ ਪੈਂਦੀ ਹੈ, ਵਧੀਆ ਤੋਂ ਵਧੀਆ ਸੇਵਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਰ ਤਰ੍ਹਾਂ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ 6 ਟਾਈਮ ਅਸੀਂ ਸਮਾਲ ਮੀਲ ਤੇ ਮੇਨ ਮੀਲ, ਮਤਲਬ 6 ਟਾਈਮ ਭੋਜਨ ਦਿੰਦੇ ਹਾਂ ਇਹਨਾਂ ਨੂੰ। ਜਿਸ ਤਰ੍ਹਾਂ ਸਵੇਰ ਬੈਡ ਟੀ, ਫਿਰ ਬ੍ਰੇਕਫਾਸਟ, ਫਿਰ ਲੰਚ, ਫਿਰ ਦੁਪਹਿਰ ਦੀ ਚਾਹ, ਫਿਰ ਸ਼ਾਮ ਦਾ ਡਿਨਰ, ਫਿਰ ਡਿਨਰ ਤੋਂ ਬਾਅਦ ਦੁੱਧ ਦਾ ਇੱਕ ਇੱਕ ਗਲਾਸ। ਮਤਲਬ ਜੇ ਕਿਸੇ ਨੂੰ ਕੋਈ ਅਸਵਸਥ ਹੋ ਜਾਂਦਾ ਹੈ, ਕੋਈ ਬਿਮਾਰੀ ਹੋ ਜਾਂਦੀ ਹੈ, ਤਾਂ ਉਹਦਾ ਇਲਾਜ ਵੀ ਅੱਛੇ ਡਾਕਟਰਸ ਤੋਂ ਅਸੀਂ ਟਾਈਮ ਟੂ ਟਾਈਮ ਜਿਸ ਤਰ੍ਹਾਂ ਦੀ ਜ਼ਰੂਰਤ ਹੁੰਦੀ ਹੈ ਕਰਵਾਉਂਦੇ ਰਹਿੰਦੇ ਹਾਂ। ਇੱਥੇ 45, 46 ਹੈ, ਜਿਹਦੇ ਵਿੱਚ ਜੈਂਟਸ 10 ਕੁ ਹੈ, ਲੇਡੀਜ਼ 35, 36 ਹੈ ਜੀ।